ਸਤਨਾਮ ਵਾਹਿਗੁਰੂ ਸਾਹਿਬ ਜੀ। ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ। ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ। ਇਹ ਅੰਮ੍ਰਿਤ ਦੀ ਦਾਤ ਬਿਖਸ਼ ਮਿਲ ਜਾਵੇ ਨਾ ਪਿਆਰੀ ਸਾਧ ਸੰਗਤ, ਗੁਰੂ ਦੀ ਕਿਰਪਾ ਹੋ ਜਾਵੇ, ਬਹੁਤ ਵੱਡਾ ਨਾਮਦਾਨ ਹੈ ਜੋ ਅੰਮ੍ਰਿਤ ਹੈ। ਸੋ ਅੱਜ ਦਸਮ ਪਿਤਾ ਕਿਰਪਾ ਕਰ ਰਹੇ ਨੇ। ਨਿਰੰਕਾਰ ਨਿਰਵਿਕਾਰ ਨਿਰਲੰਭਾ, ਆਦ ਅਨੀਲ ਅਨਾਦ ਅਸੰਭ। ਆਕਾਰ ਰਹਿਤ, ਦੋਸ਼ ਰਹਿਤ, ਜਿਸ ਨੂੰ ਆਸਰੇ ਦੀ ਲੋੜ ਨਹੀਂ, ਜੋ ਸਭ ਮੁੰਡ ਅਨੂਪ, ਜਿਸ ਦਾ ਕੋਈ ਮੁੰਡ ਨਹੀਂ ਤੇ ਜਨਮ ਜਨਮਾਂ ਤੋਂ ਰਹਿਤ ਹੈ। ਤਾ ਕਾ ਮੂੜ ਉਚਾਰਤ ਭੇਦਾ, ਜਾ ਕੋ ਭੇਵ ਨ ਪਾਵਤ ਵੇਦਾ। ਮੂਰਖ ਉਸ ਦਾ ਭੇਦ ਉਚਾਰਦਾ ਹੈ ਜਿਸ ਦਾ ਭੇਦ ਵੀ ਨਹੀਂ ਪਾ ਸਕੇ। ਜਿਹੜੇ ਮੂਰਖ ਨੇ ਨਾ, ਉਹ ਕਹਿੰਦੇ ਮੈਨੂੰ ਇਹਦਾ ਭੇਦ ਪਤਾ ਹੈ, ਪਰ ਪਿਆਰੀ ਸਾਧ ਸੰਗਤ, ਇਹਦਾ ਭੇਦ ਜਿਸ ਦਾ ਭੇਦ ਵੈਦ ਵੀ ਨਹੀਂ ਪਾ ਸਕੇ। ਤਾ ਕੋ ਕਰ ਪਾਹਨ ਅਨੁਮਾਨਤ, ਮਹਾ ਮੂੜ ਕਛ ਭੇਦ ਨ ਜਾਣਤ। ਮੂਰਖ ਉਸ ਨੂੰ ਪੱਥਰ ਕਰਕੇ ਅਨੁਮਾਨਦਾ ਹੈ, ਮਹਾਮੂਰਖ ਉਸ ਦਾ ਕੁਛ ਵੀ ਭੇਦ ਨਹੀਂ ਜਾਣਦਾ, ਪੱਥਰਾਂ ਦੇ ਵਿੱਚੋਂ ਲੱਭ ਰਹੇ ਨੇ ਰੱਬ ਨੂੰ। ਇਸੇ ਤਰੀਕੇ ਧੰਨੇ ਨੂੰ ਵੀ ਲੋਕਾਂ ਨੇ ਕਿਹਾ ਕਿ ਧੰਨੇ ਨੇ ਪੱਥਰ ਵਿੱਚੋਂ ਰੱਬ ਪਾ ਲਿਆ। ਪਿਆਰੀ ਸਾਧ ਸੰਗਤ ਜੀ, ਪੰਡਤ ਕਹਿੰਦਾ ਪੱਥਰ ਪੂਜੇ ਮੋਲ ਲੈ, ਮਨ ਹਠ ਤੀਰਥ ਨਾਏ।
ਦੇਖਾ ਦੇਖੀ ਸਵਾਂਗ ਕਰੈ ਭੂਲੇ ਭਟਕਾਂ ਖਾਏ। ਪੱਥਰ ਚੁੱਕ ਕੇ ਲਿਆਂਦਾ ਸੀਗਾ ਚੋਆਂ ਦੇ ਵਿੱਚੋਂ, ਸੋਹਣੇ ਸੋਹਣੇ ਪੱਥਰ ਦੇਖ ਕੇ ਲਿਆ ਕੇ ਉਹਨਾਂ ਨੂੰ ਲੋਕਾਂ ਨੂੰ ਮੂਰਖ ਬਣਾਉਂਦਾ ਸੀ। ਕਹਿੰਦਾ ਇਹ ਠਾਕੁਰ ਹੈ ਪੰਡਤ। ਭਗਤ ਜੀ ਦੀ ਤਾਂ ਬਹੁਤ ਵੱਡੀ ਭਗਤੀ ਸੀਗੀ ਜੀ। ਧੰਨਾ ਜੀ ਦੀ ਬਹੁਤ ਪੁਨਰ ਜਨਮ ਦੀ ਭਗਤੀ ਬਹੁਤ ਸੀ। ਉਹ ਤੇ ਇਸ ਜਨਮ 'ਚ ਆ ਕੇ ਪੰਡਤ ਨੂੰ ਵੀ ਉਤਾਰਿਆ ਉਹਨਾਂ ਨੇ। ਕਹਿੰਦੇ ਪੰਡਤ ਜੀ ਤੁਸੀਂ ਲੋਕਾਂ ਨੂੰ ਮੂਰਖ ਬਣਾਉਂਦੇ ਹੋ, ਪੱਥਰਾਂ 'ਚੋਂ ਰੱਬ ਲੱਭਦਾ ਹੈ ਤੇ ਮੈਨੂੰ ਵੀ ਦੇ ਦਿਓ ਇੱਕ ਪੱਥਰ। ਫਿਰ ਜਿਸ ਵੇਲੇ ਕਿਸੇ ਨੂੰ ਸਮਝਾਉਣਾ ਹੋਵੇ ਨਾ ਪਿਆਰੀ ਸਾਧ ਸੰਗਤ ਜੀ, ਤੇ ਆਪਣੇ ਆਪ ਮੂਰਖ ਬਣਨਾ ਪੈਂਦਾ। ਚਤੁਰਾਈ ਨਾਲ ਕੋਈ ਸਮਝਦਾ ਨਹੀਂ ਹੈ। ਤੇ ਪੰਡਤ ਜੀ ਵੀ ਇਹ ਤਰੀਕਾ ਸਮਝ ਲਿਆ ਕਿ ਵੀ ਇਹਨੂੰ ਕਿੱਦਾਂ ਮੋੜਿਆ ਜਾਵੇ, ਲੋਕਾਂ ਨੂੰ ਉੱਲੂ ਬਣਾਉਂਦਾ, ਲੋਕਾਂ ਦਾ ਧਨ ਇਕੱਠਾ ਕਰਦਾ, ਲੈ ਲੈ ਕੇ ਪੱਥਰ ਵੇਚੀ ਜਾਂਦਾ ਪੱਥਰਾਂ 'ਚ, ਪੱਥਰਾਂ 'ਚੋਂ ਕਹਿੰਦਾ ਰੱਬ ਮਿਲ ਜੂਗਾ। ਲੋਕੀ ਉਹੀ ਪੂਜਾ ਕਰੀ ਜਾਂਦੇ, ਪੱਥਰ ਠਾਕਰ ਘਰ ਰੱਖ ਲੈਂਦੇ ਨੇ, ਫਿਰ ਉਹਨਾਂ ਨੂੰ ਭੋਗ ਲਵਾਓ ਜੀ, ਫਿਰ ਇਹ ਕਰੋ ਜੀ। ਭੋਗ ਕਿਹਨੂੰ ਲੱਗਦਾ? ਪੱਥਰ ਰੋਟੀ ਖਾਂਦਾ। ਭਗਤ ਜੀ ਨੇ ਕਿਹਾ ਮੈਨੂੰ ਵੀ ਦੇ ਦੇ, ਤੇ ਭਗਤ ਜੀ ਨੂੰ ਕਹਿੰਦਾ ਇਹ ਠਾਕੁਰ ਮੁੱਲ ਮਿਲਦਾ, ਫ੍ਰੀ ਨਹੀਂ ਮਿਲਦਾ। ਭਗਤ ਕਹਿੰਦੇ ਮਹਾਰਾਜ ਮੇਰੇ ਕੋਲ ਤਾਂ ਪੈਸੇ ਤਾਂ ਹੈ ਨਹੀਂ। ਫਿਰ ਇੱਕ ਗਾਂ ਹੁੰਦੀ ਹੈ ਭਗਤ ਜੀ ਦੇ ਘਰ ਬੱਝੀ, ਕਹਿੰਦੇ ਭਈ ਤੂੰ ਮੇਰੀ ਗਾਂ ਲੈ ਲੈ, ਮੈਨੂੰ ਠਾਕੁਰ ਜ਼ਰੂਰ ਦੇ ਦੇ। ਭਗਤ ਨੇ ਪੰਡਤ ਜੀ ਨੇ ਸੋਚਿਆ ਭਈ ਗਾਂ ਪੱਥਰ ਵਿੱਚ ਗਾਂ ਦਿੰਦੀ, ਗਾਂ ਦੁੱਧ ਦੇਵੇਗੀ, ਸਾਰਾ ਪਰਿਵਾਰ ਪੀਵਾਂਗੇ, ਦੇ ਦਿਓ ਇਹਨੂੰ ਪੱਥਰ, ਇਹ ਤਾਂ ਮੂਰਖ ਬੰਦਾ ਹੈ। ਭਗਤ ਜੀ ਨੂੰ ਮੂਰਖ ਸਮਝ ਕੇ ਗਾਂ ਲੈ ਲਈ ਤੇ ਪੱਥਰ ਦੇ ਦਿੱਤਾ। ਪਿਆਰੀ ਸਾਧ ਸੰਗਤ ਜੀ, ਜਦੋਂ ਪੱਥਰ ਲੈ ਲਿਆ ਨਾ ਫਿਰ ਪੰਡਤ ਜੀ ਨੇ, ਤੇ ਪੰਡਤ ਜੀ ਨੂੰ ਪੰਡਤ ਜੀ ਨੇ ਪੱਥਰ ਦੇ ਦਿੱਤਾ ਭਗਤ ਜੀ ਨੂੰ, ਤੇ ਭਗਤ ਜੀ ਘਰ ਲੈ ਗਏ। ਭਗਤ ਜੀ ਨੂੰ ਤਾਂ ਪਤਾ ਸੀ ਵੀ ਪੱਥਰਾਂ ਤੋਂ ਕਿੱਥੋਂ ਰੱਬ ਮਿਲਦਾ, ਭਗਤ ਭਗਤੀ ਕਰਕੇ ਮਿਲਦਾ, ਨਾਮ ਜਪ ਕੇ ਬੰਦਗੀ ਕਰਕੇ ਮਿਲਦਾ। ਉਹਨੇ ਰੱਖ ਦਿੱਤਾ ਲਿਜਾ ਕੇ ਘਰੇ। ਕੁਛ ਦਿਨ ਬਾਅਦ ਪੰਡਤ ਮਿਲਿਆ। ਭਗਤ ਜੀ ਦੇ ਤਾਂ ਕੰਮ ਪਹਿਲਾਂ ਹੀ ਸੱਚੇ ਪਾਤਸ਼ਾਹ ਪਰਮਾਤਮਾ ਆਪ ਕਰਦਾ ਸੀ।
ਕਹਿੰਦਾ ਪੰਡਤ ਕਹਿੰਦਾ, ਧੰਨਾ ਜੀ ਕਿੱਦਾਂ ਠਾਕੁਰ ਤੁਹਾਨੂੰ ਦਿੱਤਾ ਸੀ? ਕਹਿੰਦਾ ਮਜ਼ਾਕ ਵਿੱਚ ਪੁੱਛਦਾ, ਕਹਿੰਦਾ ਤੇ ਕੋਈ ਕੰਮ ਕੁੰਮ ਵੀ ਕਰਦਾ ਠਾਕੁਰ ਤੁਹਾਡਾ ਕੋਈ? ਤੁਸੀਂ ਮੁੱਲ ਲੈ ਕੇ ਆਏ ਸੀ, ਗਾਂ ਲੈ ਕੇ ਦੇ ਕੇ ਆਏ ਸੀ। ਕਹਿੰਦਾ ਭਗਤ ਜੀ, ਪੰਡਤ ਜੀ, ਤੁਹਾਡੇ ਤਾਂ ਠਾਕੁਰ ਨੇ ਮੇਰੇ ਵਾਰੇ ਨਿਆਰੇ ਕਰਤੇ। ਕਹਿੰਦੇ ਕਿੱਦਾਂ? ਕਹਿੰਦੇ ਉਹ ਦੇਖ ਮੇਰਾ ਹਲ ਚੱਲਦਾ ਨਾ, ਦੇਖ ਉਹਦੇ ਪਿੱਛੇ ਕਿੱਦਾਂ ਹੱਕੀ ਜਾਂਦਾ ਮੇਰੇ ਬਲਦਾਂ ਨੂੰ, ਕਿੰਨੀ ਤੇਜ਼ ਤੇਜ਼ ਚਲਾ ਰਿਹਾ ਮੇਰਾ ਹਲ। ਪੰਡਤ ਜੀ ਦੇਖਦਾ, ਪੰਡਤ ਨੂੰ ਕੁਛ ਨਜ਼ਰ ਨਹੀਂ ਆਉਂਦਾ। ਕਹਿੰਦਾ ਇਹ ਤਾਂ ਐਵੇਂ ਮਾਰਦਾ ਭਈ, ਇੱਥੇ ਤਾਂ ਕੁਛ ਵੀ ਨਹੀਂ ਹੈ। ਫਿਰ ਆਹ ਦੇਖ ਮੇਰੇ ਨੱਕੇ ਮੋੜੀ ਜਾਂਦਾ, ਆਹ ਦੇਖ ਮੇਰੇ ਪੱਠੇ ਵੱਢਦਾ, ਉਹ ਦੇ ਮੇਰੀ ਗਊਆਂ ਨੂੰ ਪੱਠੇ ਪਾ ਰਿਹਾ, ਮੇਰੇ ਸਾਰੇ ਕੰਮ ਠਾਕੁਰ ਕਰੀ ਜਾ ਰਿਹਾ। ਪੰਡਤ ਕਹਿੰਦਾ ਮੈਨੂੰ ਤਾਂ ਦਿਸਦਾ ਨਹੀਂ, ਕਿੱਥੇ ਤੇਰੇ ਪੱਠੇ ਵੱਢ ਰਹੇ ਆ, ਕਿੱਥੇ ਤੇਰੇ ਨੱਕੇ ਮੁੜਦੇ, ਕਿੱਥੇ ਤੇਰੇ ਹਲ ਚੱਲ ਰਹੇ, ਮੈਨੂੰ ਤਾਂ ਕੁਛ ਦਿਸਦਾ ਨਹੀਂ। ਕਹਿੰਦਾ ਪੰਡਤ ਜੀ ਉਹ ਅੱਖ ਖੋਲੋ, ਤੁਹਾਡੀਆਂ ਆਪਣੀਆਂ ਤਾਂ ਨੇਤਰ ਬੰਦ ਹਨ, ਤੁਸੀਂ ਲੋਕਾਂ ਨੂੰ ਕਹਿੰਦੇ ਹੋ ਪੱਥਰਾਂ 'ਚੋਂ ਰੱਬ ਲੱਭ ਲਓ, ਆਪ ਨੂੰ ਤਾਂ ਤੁਹਾਨੂੰ ਕੁਛ ਦੀਦਾ ਨਹੀਂ, ਆਪ ਨੂੰ ਤਾਂ ਰੱਬ ਤੁਹਾਨੂੰ ਨਜ਼ਰ ਨਹੀਂ ਆਉਂਦਾ, ਤੇ ਇਹ ਪੱਥਰਾਂ 'ਚੋਂ ਕਿੱਥੋਂ ਲੱਭ ਲੋਕੀ ਲੱਭਣਗੇ ਭਾਈ? ਸਹੀ ਮਾਰਗ 'ਤੇ ਆਓ, ਨਾਮ ਜਪੋ, ਬੰਦਗੀ ਕਰਕੇ ਉਸ ਪਰਮਾਤਮਾ ਨੂੰ ਪਾਈਏ। ਮੈਨੂੰ ਤਾਂ ਉਹ ਸਾਰੇ ਪਾਸੇ ਦੀਦਾ, ਚਾਰੋਂ ਪਾਸੇ ਨਜ਼ਰ ਆ ਰਿਹਾ, ਮੇਰੇ ਸਾਰੇ ਕੰਮ ਸਵਾਰ ਰਿਹਾ, ਤੁਹਾਨੂੰ ਕੁਛ ਨਜ਼ਰ ਹੀ ਨਹੀਂ ਆ ਰਿਹਾ, ਤੁਹਾਨੂੰ ਠੱਗੀ ਦੇ ਉੱਤੇ ਲੱਗੇ ਹੋਏ ਹੋ ਤੁਸੀਂ। ਲੋਕਾਂ ਨੂੰ ਠਾਕਰ ਮੁੱਲ ਵੇਚ ਵੇਚ ਕੇ, ਪੱਥਰ ਮੁੱਲ ਵੇਚ ਵੇਚ ਕੇ ਪੈਸੇ ਕਮਾ ਰਹੇ ਹੋ, ਇਹ ਤਾਂ ਇੱਥੇ ਹੀ ਰਹਿ ਜਾਣਾ। ਪੰਡਿਤ ਜੀ ਤੇ ਉਹ ਅੱਖ ਖੋਲੋ, ਪ੍ਰਮਾਤਮਾ ਨੂੰ ਮਿਲਣ ਵਾਰੀ ਉਹਦਾ ਨਾਮ ਬੰਦਗੀ ਕਰਿਆ ਕਰੋ। ਇਸ ਤਰ੍ਹਾਂ ਭਗਤ ਧੰਨਾ ਜੀ ਨੇ ਪੰਡਤ ਨੂੰ ਤਾਰਿਆ, ਪੰਡਤ ਨੂੰ ਸਿੱਧੇ ਰਸਤੇ ਪਾਇਆ, ਨਾ ਕਿ ਪੰਡਤ ਦੇ ਠਾਕੁਰ ਨਾਲ ਭਗਤ ਜੀ ਤਰੇ ਸੀਗੇ। ਭਗਤ ਜੀ ਨੇ ਪੱਥਰ ਮੁੱਲ ਲੈ ਕੇ ਉਹਨੂੰ ਤਾਰਿਆ ਸੀਗਾ, ਉਹਨੂੰ ਨਾਮ ਜਪਣ ਬੰਦਗੀ ਕਰਨ ਦੀ ਜਾਚ ਦੱਸੀ ਸੀ ਵੀ ਇਹ ਪੰਡਤ ਜੀ ਮੂਰਖ ਮਤ ਬਣਾਓ ਲੋਕਾਂ ਨੂੰ, ਕੁਛ ਕਰੋ ਤੁਸੀਂ ਖੁਦ ਕਰੋ ਕੁਛ, ਕੁਛ ਲੋਕਾਂ ਨੂੰ ਕਰਕੇ ਦੱਸੋ, ਸਿੱਧੇ ਮਾਰਗ ਤੇ ਪਾਓ। ਤਾਂ ਕੋ ਕਰ ਪਾਹਨ ਅਨੁਮਾਨਤ, ਮਹਾਮੂੜ ਕਛ ਭੇਦ ਨ ਜਾਣਤ। ਮੂਰਖ ਉਸ ਨੂੰ ਪੱਥਰ ਕਰਕੇ ਅਨੁਮਾਨਦਾ ਹੈ, ਮਹਾਮੂਰਖ ਉਸ ਦਾ ਕੁਝ ਵੀ ਭੇਦ ਨਹੀਂ ਜਾਣਦਾ। ਮਹਾਦੇਵ ਕੋ ਕਹਿਤ ਸਦਾ ਸ਼ਿਵਾ।
ਨਿਰੰਕਾਰ ਕਾ ਚੀਨਤ ਨਹੀਂ ਭਿਵ। ਉਹ ਮਹਾਦੇਵ ਜੋਗੀ ਨੂੰ ਹੀ ਸਦਾ ਈਸ਼ਵਰ ਦੱਸਦੇ ਹਨ, ਆਕਾਰ ਰਹਿਤ ਦਾ ਭੇਦ ਨਹੀਂ ਸਮਝਦੇ ਵੀ ਉਹ ਤਾਂ ਕਿਸੇ ਰੂਪ ਵਿੱਚ ਨਾ ਰੂਪ ਨਾ ਰੇਖ ਨਾ, ਉਹਦਾ ਕੋਈ ਰੂਪ ਨਹੀਂ ਹੈ, ਉਹ ਤੇ ਸਭੂ ਤੇ ਨਿਆਰਾ ਹੈ। ਉਹ ਕੋਈ ਸ਼ਿਵ ਜੀ ਦੇ ਰੂਪ ਵਿੱਚ ਥੋੜ੍ਹੀ ਹੈ, ਉਹ ਕੋਈ ਬ੍ਰਹਮਾ ਦੇ ਰੂਪ ਵਿੱਚ ਥੋੜ੍ਹੀ ਹੈ ਜਿਨ੍ਹਾਂ ਨੂੰ ਅਸੀਂ ਪੂਜਦੇ ਹਾਂ। ਭਾਈ ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਨ, ਏਕ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਇਹ ਤਾਂ ਭਾਈ ਕਾਲ ਦੇ ਬਣਾਏ ਹੋਏ ਜੀਵ ਸੀਗੇ ਜਿਨ੍ਹਾਂ ਨੂੰ ਡਿਊਟੀਆਂ ਲਾਈਆਂ ਸੀ, ਤੁਸੀਂ ਭਾਈ ਮੂਰਤੀਆਂ ਘੜਨੀਆਂ ਜਿੱਦਾਂ ਸਰੀਰਾਂ ਨੂੰ ਬਣਾਉਣ ਵਾਲਾ। ਇੱਕ ਸੰਸਾਰੀ ਇੱਕ ਭੰਡਾਰੀ, ਤੂੰ ਭਾਈ ਭੰਡਾਰੇ ਚਲਾਣੇ ਹਨ। ਇੱਕ ਇਹਨਾਂ ਨੂੰ ਨਾਮ ਬੰਦਗੀ ਦਾ ਸੰਦੇਸ਼ਾ ਦਿੱਤਾ ਵੀ ਤੁਸੀਂ ਨਾਮ ਬੰਦਗੀ ਸੱਚੇ ਢੰਗ ਦੇ ਨਾਲ ਜਪੋ ਤੇ ਜਪਾਓ। ਐਸਾ ਕੰਮ ਕਰਨ ਵਾਸਤੇ ਅਸੀਂ ਇਹਨਾਂ ਨੂੰ ਪੂਜਣ ਲੱਗ ਪਏ। ਅਸੀਂ ਕੋਈ ਮਹਾਦੇਵ, ਕੋਈ ਕੁਛ ਕੋਈ ਕੁਛ ਕਹਿ ਕੇ ਇਹਨਾਂ ਨੂੰ ਇਹਨਾਂ ਦੀ ਭਗਤੀ ਵਿੱਚ ਲੱਗ ਗਏ, ਜਦੋਂ ਕਿ ਉਹ ਉਹ ਹੈ ਨਾ ਉਹਦਾ ਰੂਪ ਹੈ ਨਾ ਰੇਖ ਨਾ ਰੰਗ, ਸਭ ਤੋਂ ਭਾਵ ਅਲੱਗ ਹੈ ਉਹਦਾ, ਉਹਦੇ ਭੇਦ ਕੋਈ ਜਾਣ ਨਹੀਂ ਸਕਦਾ ਤੇ ਨਾ ਜਾਣ ਸਕਿਆ। ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਹੀਂ ਭਿਵ। ਮਹਾਦੇਵ ਜੋਗੀ ਨੂੰ ਉਸ ਦਾ ਈਸ਼ਵਰ ਉਸ ਸਦਾ ਹੀ ਜੋਗੀ ਨੂੰ ਹੀ ਸਦਾ ਈਸ਼ਵਰ ਦੱਸਦੇ ਸਨ। ਆਕਾਰ ਰਹਿਤ ਭੇਦ ਨਹੀਂ ਸਮਝਿਆ ਜੋ ਪਰਮਾਤਮਾ ਨੇ ਸਾਨੂੰ ਸਮਝਾਇਆ। ਸੋ ਪਿਆਰੀ ਸਾਧ ਸੰਗਤ, ਅੱਜ ਦੀ ਕਥਾ ਇੱਥੇ ਹੀ ਸਮਾਪਤ ਹੈ। ਸੋ ਕੱਲ੍ਹ ਰੋਜ਼ ਫਿਰ ਆਪ ਜੀ ਦੇ ਚਰਨਾਂ ਨਾਲ ਜੁੜਾਂਗੇ, ਬਾਣੀ ਨਾਲ ਜੁੜਾਂਗੇ। ਸੋ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਇਹਦੇ ਨਾਲ ਹੀ ਸਾਡਾ ਹੌਸਲਾ ਵੱਧਦਾ ਹੈ। ਅਸੀਂ ਹੋਰ ਆਪ ਦੀ ਸੇਵਾ ਇਕਾਗਰਤਾ ਵਿੱਚ ਆ ਕੇ, ਪਿਆਰ ਵਿੱਚ ਆ ਕੇ ਕਰਦੇ ਹਾਂ। ਜਿਸ ਲਈ ਸਾਨੂੰ ਪਤਾ ਲੱਗਦਾ ਹੈ ਸਾਡੀ ਸੰਗਤ ਸੁਣ ਰਹੀ ਹੈ, ਪਿਆਰ ਕਰਦੀ ਹੈ ਸਾਨੂੰ, ਪਰਮਾਤਮਾ ਨੂੰ ਪਿਆਰ ਕਰਨ ਲੱਗ ਗਏ। ਸੋ ਇਹ ਸਾਡੀ ਇੱਛਾ ਹੈ ਕਿ ਆਪ ਜੀ ਉਸ ਪਰਮੇਸ਼ਰ ਨਾਲ ਪਿਆਰ ਕਰੋ, ਇਸ ਬਾਣੀ ਨੂੰ ਸੁਣੋ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ, ਘੰਟੀ ਵੀ ਖੜਕਾਓ। ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।